ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਤੇ ਬਈ ਮਈ ਦਾ ਮਹੀਨਾ ਬਹੁਤ ਜ਼ਿਆਦਾ ਖਾਸ ਹੈ। ਪਤਾ ਕਿਉਂ? ਕਿਉਂਕਿ ਐਂਟਰਟੇਨਮੈਂਟ ਦੇ ਲਈ ਅਸੀਂ ਹਮੇਸ਼ਾ ਲੱਭਦੇ ਹਾਂ ਸਟੱਫ ਕਿ ਕੀ ਦੇਖਿਆ ਜਾਵੇ, ਕੀ ਦੇਖ ਕੇ ਆਪਣਾ ਟਾਈਮ ਜੋ ਹੈ ਪਾਸ ਕੀਤਾ ਜਾਵੇ। ਅਗਰ ਸਿਨੇਮਾਸ 'ਚ ਵੀ ਜਾਂਦੇ ਹਾਂ ਤਾਂ ਕਨਫਿਊਜ਼ਨ ਆ, ਆਖਿਰ ਕੀ ਦੇਖੀਏ। ਸੋ ਮਈ ਦੇ ਮਹੀਨੇ ਦੇ ਵਿੱਚ ਨਾ ਤੁਹਾਡੀ ਕਨਫਿਊਜ਼ਨਸ ਹੋ ਰਹੀਆਂ ਨੇ ਦੂਰ, ਕਿਉਂਕਿ ਇਸ ਮਹੀਨੇ ਇੱਕ ਨਹੀਂ, ਦੋ ਨਹੀਂ ਔਰ ਤਿੰਨ ਤਿੰਨ ਫਿਲਮਾਂ ਰਿਲੀਜ਼ ਹੋ ਰਹੀਆਂ ਨੇ, ShindaShinaNoPapa, ਰੋਜ਼ ਰੋਜ਼ੀ ਤੇ ਗੁਲਾਬ ਤੇ ਜੇ ਜੱਟ ਵਿਗੜ ਗਿਆ। ਸਭ ਤੋਂ ਵੱਡੀ ਖਾਸ ਗੱਲ ਇਹ ਹੈ ਕਿ ਮਈ ਮਹੀਨੇ ਦੇ ਵਿੱਚ ਤਿੰਨ ਫਿਲਮਾਂ ਰਿਲੀਜ਼ ਹੋ ਰਹੀਆਂ ਨੇ ਔਰ ਤਿੰਨੋਂ ਹੀ ਅਲੱਗ Genre, ਇੱਕ ਐਕਸ਼ਨ ਹੈ, ਇੱਕ ਰੋਮਾਂਟਿਕ ਹੈ ਔਰ ਇੱਕ ਕਾਮੇਡੀ ਹੈ। ਔਰ ਮੈਸੇਜ ਤਿੰਨਾਂ ਦੇ ਵਿੱਚ ਹੀ ਹੋਊਗਾ ਡੈਫੀਨੇਟਲੀ, ਕਿਉਂਕਿ ਮੈਸੇਜ ਤੋਂ ਬਿਨਾਂ ਕੋਈ ਵੀ ਕਹਾਣੀ ਪੂਰੀ ਨਹੀਂ ਹੁੰਦੀ। ਸੋ ਹੁਣ ਇਹ ਤੁਹਾਡੇ ਤੇ ਹੈ ਕਿ ਤੁਸੀਂ ਕਿਹੜੀ ਫਿਲਮ ਦੇਖਣ ਜਾਣੀ, ਕਿਉਂਕਿ ਰੋਜ਼ ਰੋਜ਼ੀ ਤੇ ਗੁਲਾਬ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਗੁਰਨਾਮ ਆਪਣੀਆਂ ਪ੍ਰਮੋਸ਼ਨਸ ਬਹੁਤ ਜੋਰਾਂ ਸ਼ੋਰਾਂ ਤੇ ਕਰ ਰਹੇ ਹੈ। ਅਲੱਗ-ਅਲੱਗ ਤਰੀਕੇ ਜੋ ਨੇ ਕਲਾਕਾਰਾਂ ਦੇ ਵੱਲੋਂ ਕੱਢੇ ਜਾ ਰਹੇ ਨੇ ਪ੍ਰਮੋਸ਼ਨ ਕਰਨ ਦੇ। ਗੁਰਨਾਮ ਹੁਣ ਆਪਣਾ ਟ੍ਰੇਲਰ ਰਿਲੀਜ਼ ਕਰਨਗੇ ਚਾਰ ਪੰਜ ਅਲੱਗ-ਅਲੱਗ ਸਿਟੀਜ਼ ਦੇ ਵਿੱਚ। ਇਸ ਤੋਂ ਪਹਿਲਾਂ ਆਪਣੇ ਗਾਣੇ ਜੋ ਨੇ ਗੁਰਨਾਮ ਭੁੱਲਰ ਨੇ ਥੀਏਟਰ ਦੇ ਵਿੱਚ ਰਿਲੀਜ਼ ਕੀਤੇ ਨੇ। ਔਰ ਨਾਲ ਦੀ ਨਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਫਿਲਮ ਦਾ ਟ੍ਰੇਲਰ ਵੀ ਬਹੁਤ ਜਲਦੀ ਜੋ ਹੈ ਰਿਲੀਜ਼ ਹੋਣ ਵਾਲਾ ਹੈ। ਤੇ ਫਿਲਮ ਤਾਂ ਫਿਰ ਬਹੁਤ ਹੀ ਥੋੜੇ ਦਿਨ ਰਹਿ ਗਏ, ਕਿਉਂਕਿ ਪਹਿਲਾਂ ਟੀਜ਼ਰ ਫਿਰ ਟ੍ਰੇਲਰ, ਜਦੋਂ ਪਿਕਚਰ ਆਉਂਦੀ ਹੈ ਤਾਂ ਫਿਰ ਐਕਚੁਅਲੀ ਪਤਾ ਚੱਲਦਾ ਹੈ ਕਿ ਕੀ ਬਣਿਆ, ਕਿਉਂਕਿ ਰੋਜ਼ਿਸ ਦਾ ਕਨਸੈਪਟ ਹੈ ਰੋਜ਼, ਰੋਜ਼ੀ ਤੇ ਗੁਲਾਬ। ਹੁਣ ਐਂਡ ਤੇ ਦੇਖਣਾ ਇਹ ਹੋਵੇਗਾ ਕਿ ਗੁਲਾਬ ਕਿਹਦਾ ਹੁੰਦਾ ਹੈ, ਰੋਜ਼ ਦਾ ਜਾਂ ਫਿਰ ਰੋਜ਼ੀ ਦਾ। ਬਹੁਤ ਅੱਛੀ ਰੋਮਾਂਟਿਕ ਸਟੋਰੀ ਹੈ ਜਿਹੜੀ ਅਸੀਂ ਦੇਖਣੀ ਹੈ, ਕਿਉਂਕਿ ਇੰਡਸਟਰੀ ਦੇ ਵਿੱਚ ਇਸ ਤਰ੍ਹਾਂ ਦਾ ਪਹਿਲਾਂ ਕੋਈ ਵੀ ਪ੍ਰੋਜੈਕਟ ਨਹੀਂ ਆਇਆ ਜਿਸ ਦੇ ਵਿੱਚ ਫਲਾਵਰਸ ਹੀ ਫਲਾਵਰਸ ਹੋਣ, ਜਿਸ ਦੇ ਵਿੱਚ ਰੋਮਾਂਸ ਹੀ ਰੋਮਾਂਸ ਹੋਵੇ, ਕਿਉਂਕਿ ਕੋਈ ਵੀ ਫਿਲਮ ਹੁੰਦੀ ਹੈ ਉਸ ਵਿੱਚ ਰੋਮਾਂਸ ਹੁੰਦਾ ਹੈ, ਕਾਮੇਡੀ ਹੁੰਦੀ ਹੈ, ਨਾਲ ਐਕਸ਼ਨ ਹੁੰਦਾ ਹੈ। ਬਟ ਇਹ ਸਿਰਫ ਔਰ ਸਿਰਫ ਰੋਮਾਂਟਿਕ ਫਿਲਮ ਹੈ, ਨਾਲ ਤੁਹਾਨੂੰ ਇਮੋਸ਼ਨਲ ਮੈਸੇਜ ਵੀ ਦੇ ਕੇ ਜਾਏਗੀ। ਔਰ ਹੁਣ ਅਸੀਂ ਗੱਲ ਕਰ ਲੈਂਦੇ ਹਾਂ ਜੇ ਜੱਟ ਵਿਗੜ ਗਿਆ, ਜੈ ਰੰਧਾਵਾ ਦੀ। ਬਹੁਤ ਪਿਆਰਾ ਕਨਸੈਪਟ ਹੈ, ਐਕਸ਼ਨ ਕਿੰਗ ਜੈ ਰੰਧਾਵਾ ਇਸ ਵਾਰ ਦਾ ਐਕਸ਼ਨ ਕਿਸ ਤਰ੍ਹਾਂ ਦਾ ਲੈ ਕੇ ਆਉਣਗੇ, ਇਹ ਥੋੜ੍ਹੀਆਂ ਥੋੜ੍ਹੀਆਂ ਸਾਨੂੰ ਝਲਕਾਂ ਜਿਹੜੀਆਂ ਟ੍ਰੇਲਰ ਦੇ ਜ਼ਰੀਏ ਜਾਂ ਫਿਰ ਉਹਨਾਂ ਦੇ ਪਹਿਲਾਂ ਸੌਂਗਸ ਜਿਹੜੇ ਰਿਲੀਜ਼ ਹੋ ਰਹੇ ਨੇ ਉਹਨਾਂ ਤੋਂ ਮਿਲ ਰਹੀਆਂ ਨੇ। ਹਾਲਾਂਕਿ ਟ੍ਰੇਲਰ ਰਿਲੀਜ਼ ਹੋਣਾ ਹੈ ਹਾਲੇ ਤੇ, ਲੇਕਿਨ ਦੇਖਣਾ ਬਹੁਤ ਜ਼ਿਆਦਾ ਦਿਲਚਸਪ ਰਹੇਗਾ ਆਖਿਰ ਮੈਡਲ ਨਾਲੋਂ ਇਹ ਫਿਲਮ ਕਿਸ ਤਰ੍ਹਾਂ ਅਲੱਗ ਹੁੰਦੀ ਹੈ ਔਰ ਇਹ ਫਿਲਮ ਦੇ ਵਿੱਚ ਕੀ ਤੁਹਾਨੂੰ ਰੋਮਾਂਸ ਦੇਖਣ ਨੂੰ ਮਿਲੇਗਾ, ਕਿ ਇਸ ਫਿਲਮ ਦੇ ਵਿੱਚ ਕਾਮੇਡੀ ਹੋਏਗੀ, ਕਿਉਂਕਿ ਦੇਖਣ 'ਚ ਤਾਂ ਫੁੱਲ ਔਨ ਐਕਸ਼ਨ ਫਿਲਮ ਲੱਗ ਰਹੀ ਹੈ। ਸੋ ਇਹ ਹੁਣ ਫਿਲਮ ਦੇਖਣ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਕਿਸ ਤਰ੍ਹਾਂ ਦੀ ਹੋਵੇਗੀ ਇਹ ਫਿਲਮ। ਤੇ last but not least, ShindaShinaNoPapa, Gippy Grewal ਤੇ ਸ਼ਿੰਦਾ ਦੀ ਇਹ ਫਿਲਮ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਣ ਵਾਲੀ, ਕਿਉਂਕਿ ਕੋਈ ਵੀ ਇੱਕ ਬੱਚਾ ਲੀਡ ਤੇ ਆਪਣੇ ਫਾਦਰ ਦੇ ਨਾਲ ਅਗਰ ਫਿਲਮ ਕਰ ਰਿਹਾ ਔਰ ਜਦੋਂ ਪ੍ਰਮੋਸ਼ਨਸ ਦੇ ਦੌਰਾਨ ਅਸੀਂ ਦੇਖ ਰਹੇ ਹਾਂ ਇੰਟਰਵਿਊਜ਼ ਚੱਲ ਰਹੀਆਂ ਨੇ, ਉਹ ਬੱਚੇ ਦੀਆਂ ਗੱਲਾਂ ਹਰ ਕਿਸੇ ਦੇ ਦਿਲਾਂ 'ਚ ਘਰ ਕਰ ਰਹੀਆਂ ਨੇ। ਸੋ ਇੱਕ ਪਿਓ ਤੇ ਪੁੱਤ ਦੀ ਸਟੋਰੀ ਬਹੁਤ ਪਿਆਰੀ ਜੋ ਹੈ ਫਿਲਮਾਈ ਗਈ ਹੈ। ਹੀਨਾ ਖਾਨ ਇਸ ਫਿਲਮ ਦੇ ਵਿੱਚ ਨਾਲ ਤੁਹਾਨੂੰ ਨਜ਼ਰ ਆਉਣਗੇ। ਕਨਸੈਪਟ ਬਹੁਤ ਪਿਆਰਾ ਹੈ। ਇਸ ਫਿਲਮ ਦੀ ਕੀ ਹੋਵੇਗੀ ਸਟੋਰੀ, ਕਿਉਂਕਿ ਆਈਡੀਆਜ਼ ਤੋਂ ਤਾਂ ਇਹ ਲੱਗ ਰਿਹਾ ਕਿ ਬਚਪਨ 'ਚ ਕਿੰਨੇ ਕਿੰਨੇ ਮਾਰ ਖਾਧੀ, ਬਚਪਨ 'ਚ ਕਿੰਨੇ ਕਿੰਨੇ ਕੁੱਟ ਖਾਧੀ ਹੈ, ਬਚਪਨ ਕਿਸ ਤਰ੍ਹਾਂ ਤੁਹਾਡਾ ਬੀਤਿਆ, ਔਰ ਅਗਰ ਬੱਚਿਆਂ ਨੂੰ ਪਿਆਰ ਦੇ ਨਾਲ ਨਰਿਸ਼ ਕਰਨਾ ਹੈ, ਪਾਲਣਾ ਪੋਸਣਾ ਹੈ, ਤੁਸੀਂ ਚਾਹੁੰਦੇ ਹੋ ਕਿ ਬੱਚੇ ਜੋ ਨੇ ਤੁਹਾਡੀ ਗੱਲ ਮੰਨਣ, ਤੁਹਾਡੇ ਕਹਿਣੇ ਤੇ ਚੱਲਣ, ਤੇ ਉਹਦੇ ਲਈ ਕੀ ਟਿਪਸ ਐਂਡ ਟ੍ਰਿਕਸ ਅਪਣਾਉਣੇ ਚਾਹੀਦੇ ਨੇ, ਇਹ ਫਿਲਮ ਬੇਸਿਕਲੀ ਉਹ ਦਰਸਾਏਗੀ। ਸੋ ਤਿੰਨੋਂ ਹੀ ਅਲੱਗ-ਅਲੱਗ ਕਨਸੈਪਟਸ ਨੇ, ਇੱਕ ਬੱਚੇ ਤੇ ਹੈ, ਇੱਕ ਰੋਮਾਂਸ ਹੈ, ਇੱਕ ਐਕਸ਼ਨ ਹੈ ਤੇ ਨਾਲ ਕਾਮੇਡੀ ਹੋ ਸਕਦਾ ਤਿੰਨਾਂ 'ਚ ਹੀ ਤੁਹਾਨੂੰ ਦੇਖਣ ਨੂੰ ਮਿਲ ਜੇ। ਸੋ ਬੜੀ ਖਾਸ ਇਹ ਰਿਪੋਰਟ ਅੱਜ ਤੁਹਾਡੇ ਨਾਲ ਸਾਂਝੀ ਕਰਨੀ ਸੀ, ਕਿਉਂਕਿ ਮਈ ਦੇ ਮਹੀਨੇ ਵਿੱਚ ਬਹੁਤ ਥੋੜੇ ਦਿਨ ਰਹਿ ਗਏ ਨੇ ਤਿੰਨੋਂ ਫਿਲਮਾਂ ਰਿਲੀਜ਼ ਹੋਣ ਦੇ ਲਈ। ਸੋ ਹੁਣ ਜਿਹੜੇ ਜਿਹੜੇ ਵੀ ਫੈਨਸ ਨੂੰ ਜਿਹੜਾ ਜਿਹੜਾ ਵੀ Genre ਪਸੰਦ ਹੈ, ਇਹ ਹੁਣ ਤੁਸੀਂ ਜਾ ਕੇ ਦੇਖਣਾ ਹੈ ਤੇ ਜ਼ਰੂਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸਣਾ ਤੁਸੀਂ ਕਿ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਸਾਡੀ ਇਹ ਰਿਪੋਰਟ ਤੇ ਨਾਲੇ ਕਿਹੜੀ ਫਿਲਮ ਦਾ ਤੁਸੀਂ ਬਹੁਤ ਜ਼ਿਆਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹੋ, ਕਿਉਂਕਿ ਸਾਨੂੰ ਤਾਂ ਪਰਸਨਲੀ ਤਿੰਨਾਂ ਫਿਲਮਾਂ ਦਾ ਬਹੁਤ ਜ਼ਿਆਦਾ ਇੰਤਜ਼ਾਰ ਹੈ। ਤੇ ਪ੍ਰੋਮੋਸ਼ਨਸ ਅਗਰ ਤੁਸੀਂ ਇਹਨਾਂ ਦੇ ਸੋਸ਼ਲ ਹੈਂਡਲ ਤੇ ਦੇਖੋ ਤੇ ਤਹਿਲਕਾ ਮਚਾ ਕੇ ਰੱਖਿਆ ਪ੍ਰੋਮੋਸ਼ਨਸ ਨੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਸੁਮਿਤ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।